ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਕਹਿੰਦੇ ਗੁੜ, ਗੁਰੂ ਦੇ ਗਿਆਨ ਨੂੰ ਨਾ ਗੁੜ ਬਣਾਉਣਾ, ਗੁੜ ਤੋਂ ਸ਼ਰਾਬ ਤਿਆਰ ਕਰਦੇ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਤੇ ਵਾਹਿਗੁਰੂ ਅਕਾਲ ਪੁਰਖ ਦੇ ਵਿੱਚ ਜੁੜੀ ਹੋਈ ਸੁਰਤ ਨੂੰ ਧਾਵੈ, ਭਾਵ ਮਊਏ ਦੇ ਫੁੱਲ ਬਣਾਉਣਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਕਸ ਕੀ ਹੁੰਦੀ? ਕਿੱਕਰ ਦੇ ਸੱਕ। ਕਹਿੰਦੇ ਆਪਣੇ ਆਚਰਣ ਨੂੰ, ਆਪਣੀ ਕਰਨੀ ਨੂੰ ਕਿੱਕਰ ਦੇ ਸੱਕ ਬਣਾ ਲੈ। ਕਿਹਨੂੰ ਉਪਦੇਸ਼ ਦੇ ਰਹੇ ਜੀ? ਭਰਥਰ ਜੋਗੀ ਨੂੰ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ, ਭਾਠੀ ਭਵਨ ਪ੍ਰੇਮ ਕਾ ਪੋਚਾ। ਕਹਿੰਦੇ ਤੂੰ ਭੱਠੀ ਲਾਉਣਾ ਨਾ, ਆਪਣੇ ਸਰੀਰ ਦੇ ਮੋਹ ਨੂੰ ਸਾੜ ਦੇ, ਸਰੀਰ ਰੂਪੀ ਭਵਨ ਜਿਹੜਾ ਇਹਨੂੰ ਭੱਠੀ ਬਣਾ ਲਾ। ਭਾਠੀ ਭਵਨ ਪ੍ਰੇਮ ਕਾ ਪੋਚਾ, ਤੇ ਵਾਹਿਗੁਰੂ ਅਕਾਲ ਪੁਰਖ ਦੇ ਪਿਆਰ ਦਾ ਪੋਚਾ ਲਾ। ਇਤ ਰਸ ਅਮਿਓ ਚਵਾਈਐ। ਕਹਿੰਦੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਫਿਰ ਇੱਕ ਨਾਮ ਰੂਪੀ ਅੰਮ੍ਰਿਤ ਜਿਹੜਾ ਉਹ ਤਿਆਰ ਹੋਏਗਾ। ਇਤ ਰਸ ਅਮਿਓ ਚਵਾਈਐ, ਕਿਹੜੀਆਂ ਕਿਹੜੀਆਂ ਚੀਜ਼ਾਂ? ਗਿਆਨ, ਧਿਆਨ, ਕਰਨੀ, ਪ੍ਰੇਮ, ਤੇ ਆਪਣੇ ਦੇਹ ਅਧਿਆਸ ਨੂੰ ਸਾੜਨਾ, ਆਪਣੇ ਸਰੀਰਕ ਮੋਹ ਨੂੰ ਸਾੜਨਾ। ਇਸ ਭੱਠੀ ਦੇ ਵਿੱਚੋਂ ਸਤਿਗੁਰੂ ਕਹਿੰਦੇ ਇਤ ਰਸ ਅਮਿਓ ਚਵਾਈਐ। ਅੱਗੇ ਕਹਿੰਦੇ ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਕਹਿੰਦੇ ਹੇ ਜੋਗੀ ਜੀ, ਇਸ ਤਰ੍ਹਾਂ ਫਿਰ ਜਦੋਂ ਤੁਸੀਂ ਉਹ ਨਾਮ ਰੂਪੀ ਰਸ ਨੂੰ ਪ੍ਰਾਪਤ ਕਰੋਗੇ ਨਾ, ਬਾਬਾ ਮਨ ਮਤਵਾਰੋ, ਤਾਂ ਫਿਰ ਤੁਸੀਂ ਸਦਾ ਹੀ ਮਸਤ ਰਹੋਗੇ ਉਸ ਨੂੰ ਪੀ ਕੇ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਿਜ ਰੰਗ ਰਚ ਰਹਿਆ। ਫਿਰ ਤੁਸੀਂ ਸਹਿਜ ਅਵਸਥਾ ਦੇ ਵਿੱਚ ਟਿਕੇ ਰਹੋਗੇ। ਅਹਨਿਸ ਬਨੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਤ ਗਹਿਆ। ਕਹਿੰਦੇ ਇਹ ਸ਼ਰਾਬ ਦਾ ਨਸ਼ਾ ਜਿਹੜਾ ਇਹ ਤੇ ਉਤਰ ਜਾਂਦਾ ਕੁਝ ਘੰਟਿਆਂ ਬਾਅਦ, ਪਰ ਉਹ ਜਿਹੜਾ ਨਾਮ ਰੂਪੀ ਨਸ਼ਾ ਹੈ ਉਹ ਫਿਰ ਅਹਨਿਸ ਦਿਨ ਰਾਤ ਬਣਿਆ ਰਹੇਗਾ। ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਦੇ ਪ੍ਰੇਮ ਵਿੱਚ ਤੁਹਾਡੀ ਲਿਵ ਲੱਗ ਲੱਗ ਜਾਏਗੀ। ਸ਼ਬਦ ਅਨਾਹਦ ਗਹਿਆ, ਤੇ ਤੁਹਾਡੇ ਅੰਦਰ ਇੱਕ ਰਸ ਸਿਫਤ ਸਲਾਹ ਦਾ ਸ਼ਬਦ ਜਿਹੜਾ ਉਹ ਚੱਲ ਰਿਹਾ ਪਏਗਾ। ਅੱਗੇ ਸਤਿਗੁਰ ਕਹਿੰਦੇ ਪੂਰਾ ਸਾਚ ਪਿਆਲਾ ਸਹਜੇ ਤਿਸੇ ਪਿਆਏ, ਜਾ ਕੋ ਨਦਰ ਕਰੇ। ਕਹਿੰਦੇ ਪਰ ਇਹ ਜਿਹੜਾ ਨਾ ਸੱਚਾ ਪਿਆਲਾ, ਜਿਹੜਾ ਸੱਚੇ ਨਾਮ ਦਾ, ਇਹ ਵੀ ਐਵੇਂ ਨਹੀਂ ਮਿਲਦਾ। ਪੂਰਾ ਸਾਚ ਪਿਆਲਾ ਸਹਜੇ ਤਿਸੇ ਪਿਆਏ, ਜਾ ਕੋ ਨਦਰ ਕਰੇ। ਜਿਸ ਮਨੁੱਖ ਦੇ ਉੱਪਰ ਵਾਹਿਗੁਰੂ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਹੋ ਜੇ, ਉਹੀ ਫਿਰ ਇਸ ਪਿਆਲੇ ਨੂੰ ਪੂਰਾ ਪੀ ਸਕਦਾ। ਤੇ ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ। ਕਹਿੰਦੇ ਜਿਹੜੇ ਨਾਮ ਰੂਪੀ ਅੰਮ੍ਰਿਤ ਦੇ ਵਪਾਰੀ ਬਣ ਗਏ ਨਾ, ਉਹ ਫਿਰ ਝੂਠੀ ਸ਼ਰਾਬ ਨੂੰ ਪਿਆਰ ਨਹੀਂ ਕਰਨਗੇ, ਉਹ ਫਿਰ ਝੂਠੇ ਪਿਆਲੇ ਨੂੰ ਨਹੀਂ ਪੀਣਗੇ। ਸਾਧ ਸੰਗਤ, ਅੱਜ ਆਪਾਂ ਮਾਰੀਏ ਹਾਂ ਝਾਤੀ ਕਿ ਬਾਬਾ ਤੇ ਜੋਗੀਆਂ ਨੂੰ ਕਹਿੰਦਾ ਰਿਹਾ ਕਿ ਤੁਸੀਂ ਸ਼ਰਾਬ ਨਹੀਂ ਪੀਣੀ। ਆਓ ਤੁਹਾਨੂੰ ਮੈਂ ਦੱਸਦਾ ਕਿ ਕਿਵੇਂ ਨਾਮ ਰੂਪੀ ਅੰਮ੍ਰਿਤ ਨੂੰ ਤਿਆਰ ਕਰਨਾ, ਕਿਹੜੀ ਚੀਜ਼ ਨੂੰ ਭੱਠੀ ਬਣਾਉਣਾ, ਕਿਹੜੀ ਚੀਜ਼ ਨੂੰ ਗੁੜ ਬਣਾਉਣਾ, ਕਿਹੜੀ ਚੀਜ਼ ਨੂੰ ਮਊਏ ਦੇ ਫੁੱਲ ਬਣਾਉਣਾ, ਕਿੱਕਰ ਦੇ ਸੱਕ ਕਿਹੜੀ ਚੀਜ਼ ਨੂੰ ਬਣਾਉਣਾ। ਪਰ ਸਾਧ ਸੰਗਤ, ਸਿੱਖ ਕਮਾਉਣ ਵਾਲਿਓ, ਅੱਜ ਉਹ ਚੀਜ਼ਾਂ ਤੁਹਾਡੇ ਵਿੱਚ ਵੀ ਹੈਗੀਆਂ ਜਾਂ ਕੱਲਾ ਜੋਗੀਆਂ ਨੂੰ ਉਪਦੇਸ਼ ਦਿੱਤਾ ਸੀ ਮਹਾਰਾਜ ਨੇ? ਸਾਧ ਸੰਗਤ, ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਕਿਸੇ ਦੇ ਪਰਥਾਏ ਵਿੱਚ ਜੇ ਇੱਕ ਗੁਰੂ ਸਾਹਿਬ ਕੋਈ ਬਚਨ ਕਰਦੇ ਸੀ ਤੇ ਉਹ ਸਾਰੇ ਜਹਾਨ ਵਾਸਤੇ ਹੁੰਦਾ ਹੈ। ਉਹ ਗੱਲਾਂ ਸਾਡੇ ਉੱਪਰ ਲਾਗੂ ਹੁੰਦੀਆਂ ਨੇ ਸਿੱਖ ਕਮਾਉਣ ਵਾਲਿਆਂ ਦੇ। ਅੱਜ ਤੱਕ ਪਤਾ ਨਹੀਂ ਕਿੰਨੀ ਕੁ ਸ਼ਰਾਬ ਸਿੱਖਾਂ ਨੇ ਆਪਣੇ ਘਰਾਂ 'ਚ ਪੀਤੀ, ਕਿੰਨੀ ਕੁ ਆਪਣੇ ਬੱਚਿਆਂ ਦੇ ਵਿਆਹਾਂ ਦੇ ਲੋਕਾਂ ਨੂੰ ਪਿਆਈ, ਕਿ ਉਦੋਂ ਬਾਬੇ ਨਾਨਕ ਦਾ ਆ ਬਚਨ ਸਿੱਖਾਂ ਨੂੰ ਚੇਤੇ ਨਹੀਂ ਆਇਆ? ਪੂਰਾ ਸਾਜ ਪਿਆਲਾ ਸਹਿਜੇ ਤਿਸੇ ਪਿਆਏ, ਜਾ ਕੋ ਨਦਰ ਕਰੇ, ਅੰਮ੍ਰਿਤ ਕਾ ਵਾਪਾਰੀ ਹੋਵੇ, ਕਿਆ ਮਦ ਛੂਛੈ ਭਾਉ ਧਰੇ। ਕਹਿੰਦੇ ਹੋਛੇ ਨਸ਼ੇ ਨੂੰ ਉਹ ਬੰਦਾ ਪਿਆਰ ਨਹੀਂ ਕਰਦਾ ਜਿਹੜਾ ਅੰਮ੍ਰਿਤ ਦਾ ਵਪਾਰੀ ਬਣ ਜੇ। ਤੇ ਅੰਮ੍ਰਿਤ ਕੀ ਸਾਰ ਸੋਈ ਜਾਣੈ, ਜੇ ਅੰਮ੍ਰਿਤ ਕਾ ਵਪਾਰੀ ਜੀਉ। ਜਿਹੜਾ ਅੰਮ੍ਰਿਤ ਦਾ ਵਪਾਰੀ ਬਣ ਗਿਆ, ਉਹਨੂੰ ਹੀ ਫਿਰ ਅੰਮ੍ਰਿਤ ਦੀ ਸਾਰ ਹੁੰਦੀ।